ਅ, ਹਾਂਜੀ, ਏਐਨਟੀਐਫ ਫਿਰੋਜ਼ਪੁਰ ਰੇਂਜ ਵੱਲੋਂ ਅ, ਅਸੀਂ ਦੋ ਸਕੇ ਭਰਾ ਨੇ, ਅ, ਜੋਗਿੰਦਰ ਸਿੰਘ ਤੇ ਸੁਖਵਿੰਦਰ ਸਿੰਘ, ਅ, ਵਾਸੀ ਹਬੀਬਵਾਲਾ ਪਿੰਡ ਫਿਰੋਜ਼ਪੁਰ, ਇਹਨਾਂ ਦੋਨਾਂ ਨੂੰ ਸਾਡੀ ਟੀਮ ਨੇ ਕਾਬੂ ਕੀਤਾ ਤੇ ਕਾਬੂ ਕਰਕੇ ਇਹਨਾਂ ਦੇ ਪਾਸੋਂ ਇੱਕ ਕਿਲੋ ਹੈਰੋਇਨ ਜਿਹੜੀ ਆ ਉਹ ਰਿਕਵਰ ਕੀਤੀ ਗਈ ਹੈ। ਅਸੀਂ ਇਸ ਸਬੰਧ ਵਿੱਚ F I R number ਇੱਕ ਸੌ ਬਤਾਲੀ ਡੇਟ ਬਾਰਾਂ ਨੌਂ ਦੋ ਹਜ਼ਾਰ ਚੌਵੀ under section N D P S act ਜਿਹੜੀ ਹੈ ਉਹ ਅਸੀਂ ਕੇਸ ਰਜਿਸਟਰ ਕਰ ਲਿਆ। ਦੋਨੋਂ ਦੋਸ਼ੀ ਜਿਹੜੇ ਆ ਉਹ ਸਾਡੀ ਹਿਰਾਸਤ ਵਿੱਚ ਨੇ। ਅੱਜ ਇਹਨਾਂ ਨੂੰ ਮਾਨਯੋਗ ਕੋਰਟ ਵਿੱਚ ਪੇਸ਼ ਕੀਤਾ ਜਾ ਰਿਹਾ। ਸੋ ਮੁੱਢਲੀ ਪੁੱਛਗਿੱਛ ਦੌਰਾਨ ਇਹਨਾਂ ਦੋਨਾਂ ਦੋਸ਼ੀਆਂ ਤੋਂ ਇਹ ਆਇਆ ਕਿ ਇਹਨਾਂ ਦੋਨਾਂ ਦੋਸ਼ੀਆਂ ਦੇ ਅ, ਸਿੱਧੇ ਪਾਕਿਸਤਾਨ ਦੇ ਸਮਗਲਰਸ ਦੇ ਨਾਲ ਲਿੰਕ ਸੀ। ਸੋ ਇਹ ਡਰੋਨ ਵਗੈਰਾ ਦੇ ਨਾਲ ਜਿਹੜੀ ਇਹ ਤੋਂ ਡਰੱਗ ਦੀ ਜਿਹੜੀ ਹੈ ਸਪਲਾਈ ਆਉਂਦੀ ਸੀ ਤੇ ਅੱਗੇ ਜਿਹੜਾ ਇਹ ਫਿਰੋਜ਼ਪੁਰ ਸਿਟੀ ਅਤੇ ਇਹਦੇ ਲਾਗੇ ਚਾਗੇ ਦੇ ਏਰੀਆ ਦੇ ਵਿੱਚ ਜਿਹੜੀ ਹੈ ਡਰੱਗ ਜਿਹੜੀ ਕੋਈ ਸਪਲਾਈ ਕੀਤੀ ਜਾ ਰਹੀ ਸੀ ਇਹਨਾਂ ਦੇ ਵੱਲੋਂ।
ਸਰ, ਇਹਨਾਂ ਦੇ ਪਹਿਲਾਂ ਵੀ ਸਰ ਕਈ ਮਾਲ ਜਿਹੜਾ ਪਾਕਿਸਤਾਨ ਨੂੰ ਮੰਗਾ ਚੁੱਕੇ, ਜਿਵੇਂ ਦੱਸਿਆ ਗਿਆ ਕਿ ਤਾਲੁਕ ਉਹਨਾਂ ਨਾਲ ਹੈ।
ਜੀ ਜੀ ਇਹ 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 ਸਾਰੀਆਂ ਗੱਲਾਂ ਆਈਆਂ ਨੇ। ਇਹਦੇ ਕਾਫੀ ਕੁਝ ਮਹੀਨਿਆਂ ਤੋਂ ਇਹਦੇ ਲਿੰਕ ਜਿਹੜੇ ਆ ਉਹ ਸੀ, ਇਸ ਸਮਗਲਿੰਗ ਦਾ ਕੰਮ ਇਹ ਕਰ ਰਿਹਾ ਸੀ। ਸੋ ਅਸੀਂ ਤਫਤੀਸ਼ ਦੇ ਵਿੱਚ ਉਹ ਇਹਦੇ ਜਿਹੜੇ ਸਾਥੀ ਨੇ, ਭਾਵੇਂ ਉਹ ਪਿੱਛੇ ਵਾਲੇ ਲਿੰਕ ਨੇ ਜਾਂ ਅੱਗੇ ਇਹਦੇ ਨਾਲ ਜਿਨ੍ਹਾਂ ਨੂੰ ਸਪਲਾਈ ਕਰਦਾ, ਇਹ ਸਾਰਿਆਂ ਨੂੰ ਅਸੀਂ ਜਿਹੜਾ ਡੂੰਘਾਈ ਦੇ ਨਾਲ ਜਿਹੜਾ ਵਾਚ ਰਹੇ ਹਾਂ।